ਖਿਡਾਰੀ ਬਣਾਂਗੇ, ਆਪਾਂ ਨਾਮ ਜਿੱਤਾਂਗੇ, ਨਾਲੇ ਅਫਸਰ ਬਣਾਂਗੇ।
ਓਏ ਮੱਝ ਅਸੀਂ ਦੁੱਧ ਪੀਣ ਨੂੰ ਨਹੀਂ ਲੈਤੀ।
ਹੋਰ?
ਉਹ ਮੱਝ ਦੁੱਧ ਵੇਚ ਕੇ ਘਰ ਦਾ ਗੁਜ਼ਾਰਾ ਕਰਨ ਲਈ ਲੈਤੀ ਆ ਯਾਰ ਅਸੀਂ। ਉਹ ਮੇਰਾ ਬਾਪ ਤਾਂ ਸਾਰਾ ਦਿਨ ਦਾਰੂ ਨਾਲ ਡੱਕਿਆ ਰਹਿੰਦਾ ਹੈ ਤੇ ਮੇਰੀ ਮਾਂ ਲੋਕਾਂ ਦੇ ਭਾਂਡੇ ਮਾਂਜ ਕੇ ਸਾਡਾ ਢਿੱਡ ਪਾਲਦੀ ਆ। ਹੁਣ ਮੈਂ ਕਦੇ ਨਹੀਂ ਸਕੂਲ ਆਉਣਾ।
ਜ਼ਿੰਦਗੀ ਓ ਜ਼ਿੰਦਗੀ, ਤੇਰੇ ਜਿਹਾ ਕੋਈ ਨਹੀਂ, ਜ਼ਿੰਦਗੀ ਨਹੀਂ, ਤੂੰ ਤਾਂ ਮੇਰਾ ਹਰ ਰਿਸ਼ਤਾ ਹੈ, ਮੈਂ ਹੀ ਤੇਰਾ ਕੋਈ ਨਹੀਂ।
ਆਉਂਦਾ ਨਹੀਂ ਉਹ ਜਿਹੜਾ ਚੁੱਪ ਹੈ, ਵੇਖੋ ਕਿਹੜਾ ਕਿਹੜਾ ਚੁੱਪ ਹੈ। ਬੋਲ ਚੰਦਰੀਏ ਚੀਪੇ ਬੋਲ, ਪਿੱਛੇ ਸਾਰਾ ਵਿਹੜਾ ਚੁੱਪ ਹੈ, ਪਿੱਛੇ ਸਾਰਾ ਵਿਹੜਾ ਚੁੱਪ ਹੈ, ਪਿੱਛੇ ਸਾਰਾ ਵਿਹੜਾ ਚੁੱਪ ਹੈ, ਪਿੱਛੇ ਸਾਰਾ ਵਿਹੜਾ ਚੁੱਪ ਹੈ। ਸਾਨੂੰ ਇਹ ਕਾਲੀ ਰਾਤ ਦੀ ਗੁਲਾਮੀ ਚੋਂ ਮੋਮਬੱਤੀਆਂ ਹੀ ਬਚਾ ਸਕਦੀਆਂ ਨੇ, ਇਹ ਜਗਦੀਆਂ ਰਹਿਣਗੀਆਂ। ਇਹਦੇ ਵਿਚਾਰ, ਅੰਬੇਦਕਰ ਸਾਹਿਬ ਦੇ ਵਿਚਾਰ ਮੋਮਬੱਤੀਆਂ ਬਣ ਕੇ ਆਏ ਨੇ, ਇਹ ਕਾਲੀ ਰਾਤ ਨੂੰ ਰੌਸ਼ਨ ਕਰ ਦੇਣਗੇ, ਇਹ ਜਗਦੀਆਂ ਰਹਿਣਗੀਆਂ। ਕੀ ਹੋਇਆ ਜੇ ਆਈ ਪਤਝੜ, ਕੀ ਹੋਇਆ ਜੇ ਆਈ ਪਤਝੜ, ਤੂੰ ਅਗਲੀ ਤੇ ਯਕੀਨ ਰੱਖੀਂ, ਮੈਂ ਲੱਭ ਕੇ ਲਿਆਉਣਾ ਕਿਤੋਂ ਕਲਮਾਂ, ਤੂੰ ਫੁੱਲਾਂ ਜੋਗੀ ਜ਼ਮੀਨ ਰੱਖੀਂ, ਤੂੰ ਫੁੱਲਾਂ ਜੋਗੀ ਜ਼ਮੀਨ।
ਜਗਾ ਦੇ ਮੋਮਬੱਤੀਆਂ, ਜਗਾ ਦੇ ਮੋਮਬੱਤੀਆਂ, ਜਗਾ ਦੇ ਮੋਮਬੱਤੀਆਂ, ਜਗਾ ਦੇ ਮੋਮਬੱਤੀਆਂ, ਇਹ ਤਾਂ ਚੱਲਦੀਆਂ ਰਹਿਣੀਆਂ, ਹੋ ਹੋ ਹੋ, ਇਹ ਤਾਂ ਚੱਲਦੀਆਂ ਰਹਿਣੀਆਂ ਹਵਾਵਾਂ ਤੱਤੀਆਂ।
ਮੋਮਬੱਤੀਆਂ।
ਜਗਾ ਦੇ ਮੋਮਬੱਤੀਆਂ, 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 ਜਗਾ ਦੇ ਮੋਮਬੱਤੀਆਂ।
ਅੱਜ ਸਾਡੇ ਬਹੁਤ ਹੀ ਅਦਬ ਤੇ ਸਤਿਕਾਰਯੋਗ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ 134ਵਾਂ ਜਿਹੜਾ ਜਨਮ ਦਿਨ ਆ, ਬੜੇ ਧੂਮਧਾਮ ਨਾਲ ਮਨਾਇਆ ਜਾ ਰਿਹਾ। ਮੈਂ ਇਸ ਤੋਂ ਪਹਿਲਾਂ ਸੰਗਰੂਰ ਸੀਗੀ ਤੇ ਹੁਣ ਭਵਾਨੀਗੜ੍ਹ ਦੇ ਵਿੱਚ। ਸੋ ਬੜੀ ਖੁਸ਼ੀ ਹੁੰਦੀ ਹੈ ਕਿਉਂਕਿ ਬਾਬਾ ਸਾਹਿਬ ਜਿਨ੍ਹਾਂ ਨੇ ਸੰਵਿਧਾਨ ਦੇ ਜਿਹੜੇ ਨਿਰਮਾਤਾ ਨੇ ਤੇ ਵੱਖ-ਵੱਖ ਧਰਮਾਂ ਦੇ, ਜਾਤਾਂ ਦੇ ਜਿਹੜੇ ਲੋਕ ਨੇ, ਉਹਨਾਂ ਨੂੰ ਇੱਕ ਗੁਲਦਸਤੇ ਦੀ ਤਰ੍ਹਾਂ ਇੱਕ ਸੰਵਿਧਾਨ ਦੇ ਰੂਪ ਦੇ ਵਿੱਚ ਜਿਹੜਾ ਉਹਨਾਂ ਨੇ ਜਿਹੜਾ ਬਣਾਇਆ, ਪਰੋਇਆ। ਸੋ ਅੱਜ ਉਹਨਾਂ ਦਾ ਦਿਹਾੜਾ ਜਿਹੜਾ ਮਨਾਇਆ ਜਾ ਰਿਹਾ, ਬੜੀ ਖੁਸ਼ੀ ਹੈ। ਔਰ ਮੈਂ ਇਸ ਮੌਕੇ ਤੇ ਇਹ ਕਹਿਣਾ ਚਾਹੁੰਦੀ ਹਾਂ ਕਿ ਸਾਡੇ ਸਮਾਜ ਦੇ ਵਿੱਚ ਜਿਹੜੇ ਕੁਝ ਸ਼ਰਾਰਤੀ ਅਨਸਰ ਨੇ, ਜਿਹੜੇ ਹਮੇਸ਼ਾ ਸਮਾਜ ਦੇ ਵਿੱਚ ਵੰਡੀਆਂ ਪਾਉਣ ਦਾ ਜਿਹੜਾ ਕੰਮ ਕਰਦੇ ਨੇ, ਸੋ ਉੱਦਾਂ ਦੇ ਜਿਹੜੇ ਲੋਕ ਨੇ ਉਹ ਹਮੇਸ਼ਾ ਕੁਛ ਨਾ ਕੁਛ ਕਰਦੇ ਰਹਿੰਦੇ ਨੇ। ਪਰ ਪੰਜਾਬ ਦੀ ਜਿਹੜੀ ਧਰਤੀ ਹੈ, ਇੱਥੇ ਹਮੇਸ਼ਾ ਸਾਡਾ ਭਾਈਚਾਰਾ ਸਾਡਾ ਜਿਹੜਾ ਉਹ ਕਾਇਮ ਆ ਤੇ ਕਿਸੇ ਵੀ ਤਰ੍ਹਾਂ ਦਾ ਕੋਈ ਜਿਹੜੇ ਗਲਤ ਅਨਸਰ ਨੇ, ਉਹਨਾਂ ਦੇ ਕੋਈ ਮਨਸੂਬੇ ਨੇ ਜਿਹੜੇ ਉਹ ਕਾਮਯਾਬ ਨਹੀਂ ਹੋਣਗੇ, ਕਿਉਂਕਿ ਬਾਬਾ ਸਾਹਿਬ ਨੂੰ ਸਾਡੇ ਲੋਕ ਨੇ ਜਿਹੜੇ ਦਿਲੋਂ ਪਿਆਰ ਕਰਦੇ ਆ।
ਹਾਂਜੀ, ਇੱਕ ਸੁਪਰੀਮ ਕੋਰਟ ਦਾ ਬਿਆਨ ਆਇਆ ਸੀ 19 ਫਰਵਰੀ ਨੂੰ, ਜਿਹੜੇ ਪ੍ਰਾਈਵੇਟ ਸਕੂਲ ਨੇ ਉਹਦੇ ਵਿੱਚ ਜਿਹੜੀ 25% ਬੱਚਿਆਂ ਦੀ, ਜਿਹੜੇ ਗਰੀਬ ਬੱਚੇ ਨੇ ਉਹਨਾਂ ਦੀ ਗੱਲ ਕਰੀ ਗਈ ਸੀ, ਕਿਉਂਕਿ ਬਾਹਰਲੇ ਸੂਬਿਆਂ ਦੇ ਵਿੱਚ ਇਹ ਕਈ ਸਾਲਾਂ ਤੋਂ ਲਾਗੂ ਆ, ਕਿਉਂਕਿ ਪੰਜਾਬ ਦੇ ਵਿੱਚ ਸੰਘਣੀ ਪਾਪੂਲੇਸ਼ਨ ਗਰੀਬ ਲੋਕਾਂ ਦੀ ਹੋਣ ਕਾਰਨ ਉੱਥੇ ਜਿਹੜਾ ਉਹ ਮੁੱਦਾ ਉੱਥੇ ਹੀ ਆ, ਉਹਦੇ ਬਾਰੇ ਤੁਹਾਡੇ ਕੀ ਵਿਚਾਰ ਨੇ ਜੀ?
ਬਿਲਕੁਲ, ਜਿਹੜੇ ਪ੍ਰਾਈਵੇਟ ਸਕੂਲਾਂ ਦੇ ਵਿੱਚ ਜਿਹੜਾ ਉਹ ਕੋਟਾ ਹੈਗਾ, ਰਿਜ਼ਰਵੇਸ਼ਨ ਹੈਗੀ ਆ, ਉਹਨਾਂ ਨੂੰ ਬੱਚਿਆਂ ਨੂੰ ਜਿਹੜਾ ਪੜ੍ਹਾਇਆ ਵੀ ਜਾਣਾ ਚਾਹੀਦਾ ਤੇ ਪੜ੍ਹਾਇਆ ਜਾ ਵੀ ਰਿਹਾ। ਜੇ ਤੁਹਾਨੂੰ ਕਿਤੇ ਲੱਗਦਾ ਕਿ ਉਸ ਕਾਨੂੰਨ ਦੀ ਉਲੰਘਣਾ ਕੀਤੀ ਜਾ ਰਹੀ ਹੈ, ਤਾਂ ਤੁਸੀਂ ਮੇਰੇ ਧਿਆਨ ਦੇ ਵਿੱਚ ਲਿਆਓ, ਮੈਂ ਉਹਨਾਂ ਤੇ ਜਿਹੜੀ ਅਸੀਂ ਕਾਰਵਾਈ ਕਰਾਂਗੇ।
ਇੱਕ ਮੈਡਮ, ਫੈਕਟਰੀਆਂ ਦੇ ਵਿੱਚ ਇੱਕ ਜਿਹੜਾ ਫੰਡਾਮੈਂਟਲ ਰਾਈਟ ਤੇ ਡਿਊਟੀ ਨੇ, ਇਹ ਸਾਰਿਆਂ ਲਈ ਸੇਮ ਨੇ। ਫੈਕਟਰੀਆਂ ਦੇ ਵਿੱਚ 12-12 ਘੰਟੇ ਡਿਊਟੀ ਹੈ, ਉਹਨਾਂ ਨੂੰ ਕੋਈ ਛੁੱਟੀ ਨਹੀਂ ਹੈਗੀ ਤੇ ਅਫਸਰਸ਼ਾਹੀ ਹੈ ਜਿਹੜੀ ਕਈ ਵਾਰੀ ਉਹਨਾਂ ਦੇ ਹਿੱਸੇ ਨੇ, ਜਿਵੇਂ ਜਿਹੜੀ ਭੜੋ ਫੈਕਟਰੀ ਆ ਤੇ ਉੱਥੇ 12 ਘੰਟੇ ਆ ਡਿਊਟੀ ਆ, ਕੋਈ ਛੁੱਟੀ ਹੈ ਨਹੀਂ, ਦੋ ਛੁੱਟੀਆਂ ਨੇ ਸਿਰਫ। ਜਿਹੜੀ ਡਿਊਟੀ ਹੈ ਸਿਰਫ ਉਹ ਓਨਲੀ ਸਿਰਫ ਆਪਾਂ ਨੂੰ ਡੀਸੀ ਰੇਟ ਹੀ ਦਿੱਤਾ ਜਾ ਰਿਹਾ, ਨਾ ਕਿ 12 ਘੰਟੇ ਦੇ ਪੈਸੇ ਦਿੱਤੇ ਜਾ ਰਹੇ ਨੇ।
ਮੈਨੂੰ ਤੁਸੀਂ ਤੁਹਾਡੇ ਰਾਹੀਂ ਮੈਨੂੰ ਇਹ ਗੱਲ ਦਾ ਪਤਾ ਲੱਗਿਆ, ਜਿਹੜੇ ਵੀ ਸਾਥੀ ਨੇ ਉੱਥੇ ਜਿਹੜੇ ਕੰਮ ਕਰਦੇ ਨੇ, ਮੈਨੂੰ ਉਹਨਾਂ ਨੂੰ ਮਿਲਾ ਦਿਓ। ਜਿਹੜਾ ਵੀ ਉਹਨਾਂ ਦਾ ਰਾਈਟ ਹੋਊਗਾ, ਉਹਨੂੰ ਬਕਾਇਦਾ ਉਹਦੀ ਜਿਹੜੀ ਅਸੀਂ ਰਾਖੀ ਕਰਾਂਗੇ ਉਹਨਾਂ ਦੇ ਹੱਕਾਂ ਦੀ, ਤੇ ਉਹਨਾਂ ਨੂੰ ਜੇ ਕਿਸੇ ਤਰੀਕੇ ਨਾਲ ਉਹਨਾਂ ਨਾਲ ਇਸ ਜਿਹੜੀ ਚੀਜ਼ ਹੋ ਰਹੀ ਹੈ ਤਾਂ ਉਹ 'ਤੇ ਕਾਰਵਾਈ ਵੀ ਕਰਾਂਗੇ।
ਇੱਕ ਹੋਰ ਹੈ ਜੀ, ਇੱਕ ਜਿਹੜੀ ਬਾਹਰੋਂ ਜਿੰਨੇ ਲੋਕ ਆ ਰਹੇ ਨੇ, ਤਕਰੀਬਨ ਅਸੀਂ ਵੋਟਾਂ ਪਿੰਡਾਂ ਦੇ ਲੋਕ ਪਾ ਰਹੇ ਹਾਂ, 80% ਹੋਰ ਲੋਕ ਕੰਮ ਕਰ ਰਹੇ ਨੇ। ਤੁਸੀਂ ਕੋਈ ਇਹੋ ਜਿਹਾ ਪਿੰਡਾਂ ਦੇ ਲੋਕ ਜਿਵੇਂ ਭਰਾਜ ਹੋ ਗਿਆ, ਨੂਰਪੁਰਾ ਹੋ ਗਿਆ, ਇਹਦੇ ਖਾਤਰ ਤੁਸੀਂ ਕੋਈ?
ਦੇਖੋ, ਸਰਕਾਰ ਅੱਜ ਚਾਹੇ 56,000 ਸਰਕਾਰੀ ਨੌਕਰੀਆਂ ਦੇ ਰਹੀ ਹੈ, ਚਾਹੇ ਜਿਹੜੀ ਬਾਹਰੋਂ ਜਿਹੜੀ ਇੰਡਸਟਰੀ ਆ ਉਹਨੂੰ ਲੈ ਕੇ ਆ ਰਹੇ ਹਾਂ, ਸਾਡਾ ਮੇਨ ਮੋਟਿਵ ਇਹੀ ਹੈ ਕਿ ਸਾਡੇ ਪੰਜਾਬ ਦੇ ਨੌਜਵਾਨਾਂ ਨੂੰ ਜਿਹੜਾ ਰੁਜ਼ਗਾਰ ਦਿੱਤਾ ਜਾ ਸਕੇ, ਨੌਕਰੀਆਂ ਤੇ ਲੱਗ ਸਕਣ, ਤੇ ਇਹੀ ਪਹਿਲ ਕਦਮੀ ਦੇ ਉੱਤੇ ਸਰਕਾਰ ਆ ਜਿਹੜੀ ਕੰਮ ਕਰ ਰਹੀ ਹੈ।
ਠੀਕ ਹੈ।
Want everyone to be equal and happy. He helped poor people and gave them hope. He said, "Study hard."
ਗੱਲਾਂ ਵਿੱਚ ਜੋ ਆ ਊ ਜਾਂਦਾ ਹੈ, ਗੱਲਾਂ ਵਿੱਚ ਜੋ ਆ ਊ ਜਾਂਦਾ ਹੈ, ਉਹ ਭੋਲਾ ਮਨ 100 ਵਾਰ ਬਦਲੀਏ। ਮੌਤ ਦੇ ਮੂੰਹ ਜੋ ਮੁੜ ਮੁੜ ਸੁੱਟੇ, ਮੌਤ ਦੇ ਮੂੰਹ ਜੋ ਮੁੜ ਮੁੜ ਸੁੱਟੇ, ਕਿਉਂ ਨਾ ਉਹ ਰਫ਼ਤਾਰ ਬਦਲੀਏ। ਧਰਮ ਤੇ ਜੋ ਮਾਂ ਬੋਲੀ ਖਾਏ, ਧਰਮ ਤੇ ਜੋ ਮਾਂ ਬੋਲੀ ਖਾਏ, ਰਲ ਉਹ ਸੱਭਿਆਚਾਰ ਬਦਲੀਏ। ਬੱਚੇ ਭੱਜ ਲਏ ਬੈਂਡਾਂ ਪਿੱਛੇ, ਬੱਚੇ ਭੱਜ ਲਏ ਬੈਂਡਾਂ ਪਿੱਛੇ, ਆਓ ਬਦਲੀ ਹੋਈ ਰਫ਼ਤਾਰ ਬਦਲੀਏ। ਮਾਂ ਬੋਲੀ ਦੀ ਫੜੀਏ ਉਂਗਲ, ਮਾਂ ਬੋਲੀ ਦੀ ਫੜੀਏ ਉਂਗਲ, ਆਓ ਸਭਨਾਂ ਲਈ ਸੰਸਾਰ ਬਦਲੀਏ। ਆਓ ਊੜੇ ਜੂੜੇ ਦੇ ਨਾਲ ਜੁੜੀਏ, ਆਓ ਊੜੇ ਜੂੜੇ ਦੇ ਨਾਲ ਜੁੜੀਏ, ਸਭ ਆਪਣੇ ਵਿਚਾਰ ਬਦਲੀਏ। ਆ ਪੈਸਾ ਪੂਸਾ ਨਾਲ ਨਹੀਂ ਜਾਣਾ, ਆ ਪੈਸਾ ਪੂਸਾ ਨਾਲ ਨਹੀਂ ਜਾਣਾ, ਆਓ ਰੂਹਾਂ ਦੇ ਕਿਰਦਾਰ ਬਦਲੀਏ। ਘਰਾਂ 'ਚ ਸਾਂਭੀਏ ਬੁੱਢੇ ਮਾਪੇ, ਘਰਾਂ 'ਚ ਸਾਂਭੀਏ ਬੁੱਢੇ ਮਾਪੇ, ਵਡਿਆਈ ਲਈ ਝੂਠੇ ਪ੍ਰਚਾਰ ਬਦਲੀਏ। ਅਸਲੀਅਤ ਲੁਕੋਵਣ ਲਈ ਜੋ ਪਹਿਨੇ, ਅਸਲੀਅਤ ਲੁਕੋਵਣ ਲਈ ਜੋ ਪਹਿਨੇ, ਚਿਹਰਿਆਂ ਵਾਲੇ ਨਕਾਬ ਬਦਲੀਏ। ਸੰਦੀਪ ਸਚਾਈ ਅਕਸਰ ਜਿੱਤੇ, ਸੰਦੀਪ ਸਚਾਈ ਅਕਸਰ ਜਿੱਤੇ, ਝੂਠ ਦੇ ਸਭ ਕਾਰੋਬਾਰ ਬਦਲੀਏ। ਬਦਲਾਅ ਲਿਆਈਏ ਸੋਚਾਂ ਅੰਦਰ, ਬਦਲਾਅ ਲਿਆਈਏ ਸੋਚਾਂ ਅੰਦਰ, ਸੋਚਣ ਦਾ ਅੰਦਾਜ਼ ਬਦਲੀਏ, ਸੋਚਣ ਦਾ ਅੰਦਾਜ਼ ਬਦਲੀਏ। Thank.
ਦੂਜੀ ਜਗ੍ਹਾ ਤੇ ਚਲੇ ਜਾਂਦੇ ਨੇ। ਬੰਦਾ ਮਰ ਜਾਂਦਾ ਪਰ ਉਹਦੇ ਸੁਪਨੇ ਕਦੇ ਨਹੀਂ ਮਰਦੇ। ਇੱਕ ਕੁੱਖ ਚੋਂ ਦੂਜੀ ਕੁੱਖ ਚੋਂ ਜਨਮ ਲੈ ਲੈਂਦੇ ਨੇ ਸੁਪਨੇ। ਸੁਪਨੇ ਕਦੇ ਨਹੀਂ ਮਰਦੇ। ਸਭ ਤੋਂ ਖਤਰਨਾਕ ਹੁੰਦਾ ਸਾਡੇ ਸੁਪਨਿਆਂ ਦਾ ਮਰ ਜਾਣਾ। ਸਭ ਤੋਂ ਖਤਰਨਾਕ ਹੁੰਦਾ ਸਾਡੇ ਸੁਪਨਿਆਂ ਦਾ ਮਰ ਜਾਣਾ। ਪੁਲਿਸ ਦੀ ਕੁੱਟ ਇੰਨੀ ਖਤਰਨਾਕ ਨਹੀਂ ਹੁੰਦੀ, ਕਿਰਤ ਦੀ ਲੁੱਟ ਇੰਨੀ ਖਤਰਨਾਕ ਨਹੀਂ ਹੁੰਦੀ। ਸਭ ਤੋਂ ਖਤਰਨਾਕ ਹੁੰਦਾ ਸਾਡੇ ਸੁਪਨਿਆਂ ਦਾ ਮਰ ਜਾਣਾ। ਤੇ ਉਹ ਮੇਰੇ ਯਾਰ ਨੇ ਸੁਪਨੇ ਮਾਰ ਲਏ ਸਾਰੇ। ਮੈਨੂੰ ਕਹਿੰਦਾ ਹੁੰਦਾ ਸੀ ਉਹ ਕਿ ਤੇਜੇ ਆਪਾਂ ਤਾਂ ਵੱਡੇ ਖਿਡਾਰੀ ਬਣਾਂਗੇ, ਕਿਉਂਕਿ 10ਵੀਂ ਕਲਾਸ ਤੱਕ ਨਾ ਉਹ ਫੁੱਟਬਾਲ ਦਾ ਬਹੁਤ ਵਧੀਆ ਖਿਡਾਰੀ ਬਣ ਗਿਆ ਸੀ। ਜਦੋਂ ਵੀ ਫੁੱਟਬਾਲ ਤੇ ਖੇਡਦਾ ਸੀ ਸਿੱਧਾ ਹੀ ਗੋਲ। ਲੈ ਬਾਈ, ਗਰਾਊਂਡ 'ਚ ਖੇਡਦੇ ਖੇਡਦੇ 10ਵੀਂ ਤੇ ਸੀ ਸਿੱਧਾ ਹੀ ਗੋਲ, ਉਹਦਾ ਵੀ ਗੋਲ, ਮੈਂ ਵੀ ਗੋਲ ਕੀਤਾ। ਉਹ ਕਹਿੰਦਾ ਸੀ ਮੈਂ ਰੋਨਾਲਡੋ ਬਣਾਂਗਾ ਓਏ, ਤੇ ਮੈਂ ਕਹਿੰਦਾ ਸੀ ਮੈਂ ਮੈਸੀ ਬਣਾਂਗਾ ਬਾਈ, ਆਪਾਂ ਦੋਵੇਂ ਫੁੱਟਬਾਲ ਦੇ ਵੱਡੇ ਵੱਡੇ ਖਿਡਾਰੀ ਬਣਾਂਗੇ ਤੇ ਨਾਲ ਦੀ ਨਾਲ ਗੋਲ ਕਰ ਦਾਂਗੇ ਆਪਾਂ ਓਏ। ਤੇ ਜਿਹੜੇ ਬੰਦੇ ਦਾ ਜ਼ਿੰਦਗੀ 'ਚ ਕੋਈ ਗੋਲ ਨਹੀਂ ਨਾ ਹੈਗਾ, ਉਹ ਜਿਹੋ ਜਿਹਾ ਜ਼ਿੰਦਗੀ 'ਚ ਆਇਆ ਜਿਹੋ ਜਿਹਾ ਨਾ ਆਇਆ। ਆਹੀ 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 ਆਰਟ ਆ, ਕਲਾ। ਇੱਕ ਇੱਕ ਬੰਦੇ ਦੀ ਨਜ਼ਰ, ਹਾਲਾਂਕਿ ਜਿਹੜੇ ਸਰ ਦੇ ਨਾਲ ਆਏ ਨੇ ਕਿ ਕੀ ਹੋ ਰਿਹਾ ਹੈ, ਇਹ ਰੰਗਮੰਚ ਹੀ ਐਸਾ ਇੱਥੋਂ ਕੰਨਾਂ ਦੇ ਪਰਦੇ ਪਾੜ ਦਿੰਦਾ। ਬੋਲੇ ਕੰਨਾਂ ਨੂੰ ਸੁਣਾਉਣ ਲਈ ਭਗਤ ਸਿੰਘ ਨੇ ਕਿਹਾ ਸੀ ਧਮਾਕਾ ਕਰਨਾ ਜ਼ਰੂਰੀ ਹੁੰਦਾ, ਤੇ ਰੰਗਮੰਚ ਧਮਾਕਾ ਇਹ। ਆਪਣੇ ਨਾਂ ਤੇ, ਇਸ ਪ੍ਰੋਗਰਾਮ ਦੇ ਨਾਂ ਤੇ ਹੁਣ ਸ਼ੁਰੂ ਹੋਏਗਾ ਪਲੇ, ਹਜੇ ਹੋਇਆ ਨਹੀਂ। ਤਾੜੀਆਂ ਮਾਰੋ ਇੱਕ ਵਾਰੀ ਸਾਰੇ। ਲੈ ਬਾਈ, ਉਹ ਇੱਕ ਵਾਰੀ ਫਿਰ ਮੈਨੂੰ ਕਹਿੰਦਾ, ਕਲਾਕਾਰ ਦਾ ਹੌਸਲਾ ਤਾੜੀਆਂ ਹੀ ਹੁੰਦਾ। ਇਸ ਤੋਂ ਸਾਨੂੰ ਪਤਾ ਲੱਗੇਗਾ ਕਿ ਤੁਹਾਨੂੰ ਰੰਗਮੰਚ ਦੇਖਣ ਆਉਂਦਾ ਕਿ ਨਹੀਂ ਆਉਂਦਾ। ਗੁਰਸ਼ਰਨ ਭਾਜੀ ਨੇ ਵੀ ਕਿਹਾ ਸੀ, ਭਾਈ ਮੰਨੇ ਨੇ, ਕਿ ਰੰਗਮੰਚ ਜਿੰਨਾ ਲੋਕਾਂ ਦੀ ਲੋੜ ਹੈ, ਮਜ਼ਦੂਰ ਕਲਾਸ 'ਚ ਵਿਹੜਿਆਂ 'ਚ ਰੰਗਮੰਚ ਲੈ ਕੇ ਜਾਓ, ਚੁੱਲ੍ਹਿਆਂ ਤੱਕ ਰੰਗਮੰਚ ਲੈ ਕੇ ਜਾਓ, ਫਿਰ ਪਤਾ ਲੱਗੇਗਾ। ਯੂਟਿਊਬਾਂ ਤੇ ਰੀਲਾਂ ਤੇ ਜ਼ਿੰਦਗੀ ਖਤਮ ਕਰ ਲਈ ਜਿਹੜੇ ਜਵਾਕਾਂ ਨੇ ਨਾ ਅੱਗੇ ਵਧਣੇ ਆ ਨਾ ਵੱਧ ਸਕਦੇ ਆ। ਇਹ ਐਸੀ ਤਾਕਤ ਇਹਦੀ, ਦਿਲਾਂ ਤੱਕ ਚੀਰ ਦਿੰਦਾ, ਰੂਹਾਂ ਤੱਕ ਰੰਗਮੰਚ। ਤਾਂ ਤੁਸੀਂ ਕਿੱਥੇ ਕਿੱਥੇ ਤਾੜੀ ਮਾਰਨੀ ਆ, ਸਾਨੂੰ ਤੁਹਾਡੀ ਜ਼ਿਹਨੀਅਤ ਦਾ ਪਤਾ ਲੱਗੇਗਾ ਕਿ ਇਹਨਾਂ ਲੋਕਾਂ ਨੂੰ, ਸਾਡਿਆਂ ਨੂੰ ਰੰਗਮੰਚ ਦਾ ਕਿੰਨਾ ਮਕਸਦ ਹੈ ਪਤਾ, ਇਹਨਾਂ ਨੂੰ ਕਿੰਨਾ ਕਿੰਨਾ ਸਬਰ ਸੰਤੋਖ ਨਾਲ ਸੁਣ ਰਹੇ ਨੇ ਇਹ। ਤਾਂ ਹੀ ਉਹ ਬੱਚੇ ਦੀ ਕਹਾਣੀ ਕਿਸੇ ਇੱਕ ਦੀ ਕਹਾਣੀ ਨਹੀਂ, ਉਹਦੀ ਕਹਾਣੀ ਚੱਕੀ ਅਸੀਂ, ਹਰ ਸਾਡੇ ਬੱਚੇ ਦੀ ਕਹਾਣੀ ਹੈ। ਉਹਦੇ ਨਾਲ ਕੀ ਹੋਇਆ ਅੱਗੇ ਅੱਗੇ ਦੇਖਿਓ, ਬੱਚੇ ਨਾਲ ਬਣ ਕੀ ਗਿਆ, ਕਿਵੇਂ ਜ਼ਿੰਦਗੀ ਬਰਬਾਦ ਹੋ ਗਈ ਉਹਦੀ, ਤੇ ਸਾਡੇ ਕਿਸੇ ਬੱਚੇ ਦੀ ਵੀ ਹੋ ਸਕਦੀ ਹੈ।
ਓਏ ਓਏ ਬਾਈ, ਤੇ ਓਏ ਲੈ ਬਾਈ, ਉਹ ਕਹਿੰਦਾ ਮੈਂ ਪੱਕਾ ਪੱਕਾ ਫੁੱਟਬਾਲ ਦਾ ਖਿਡਾਰੀ ਬਣਾਂਗਾ। ਤੇ ਮੈਂ ਉਹਨੂੰ ਇੱਕ ਦਿਨ ਪੁੱਛਿਆ, ਮੈਂ ਕਿਹਾ, ਓਏ ਬਸ਼ੀਰੇ ਓਏ, ਓਏ ਤੈਨੂੰ ਪਤਾ ਤੂੰ 2 ਵਜੇ ਤਾਂ ਬਈ ਆਪਣਾ ਸਕੂਲ ਬੰਦ ਹੋ ਜਾਂਦਾ ਤੇ 2 ਵਜੇ ਤੋਂ ਬਾਅਦ ਕਿਉਂ ਨਹੀਂ ਖੇਡਣ ਆਉਂਦਾ? ਉਹ ਕਹਿੰਦਾ ਯਾਰ।